ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗਿਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਤਿੰਨ ਤੋਕੜਾਂ ਗੱਭਣਾਂ ਤੇ ਇੱਕ ਸੱਜਰ ਬਿਲਕੁਲ ਤਾਜ਼ੀ ਸੂਈ ਆ ਵੈੜ। ਤੇ ਆਪਾਂ ਪਹੁੰਚੇ ਆ ਵੀਰ ਨੀਟੇ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੀ।
ਠੀਕ ਹੀ ਚਾਹੀਦਾ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ, ਤੇ ਆ ਵੈੜ ਤੋਂ ਗੱਲ ਸ਼ੁਰੂਆਤ।
ਤੇ ਵੈੜ ਵੀਰ ਜੀ ਹੁਣੇ ਆਪਾਂ ਸਵੇਰੇ ਲਿਆਂਦੀ ਆ ਤੇ ਕੱਲ ਦੀ ਸੂਈ ਆ, ਵੇਖੋ ਵੱਛੀ ਮਗਰ।
ਅੱਛਾ ਜੀ, ਠੀਕ ਹੈ। ਲਓ ਭਾਜੀ, ਆ ਫੀਮੇਲ ਕਾਫ ਜੇ, ਬਿਲਕੁਲ ਅਜੇ ਨਾੜੂ ਤੇ ਆ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਹਾਂ, ਇਹ ਕੱਲ ਸੂਈ ਜੇ ਤੇ ਮਤਲਬ ਦੋ ਦੋ ਹੀ ਚਵਾਈਆਂ ਹੋਈਆਂ ਵੈੜ ਦੀਆਂ ਹਲੇ ਤੇ ਦਸ ਕੁ ਕਿਲੋ ਬੋਲਾ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ,
ਹਾਂਜੀ, ਤੇ ਮੂੰਹੋਂ ਵੀ ਚਾਰ ਦੰਦ ਆ, ਦੰਦ ਵੀ ਕਹੋ ਤੇ ਚੈੱਕ ਕਰਾ ਦਿੰਦੇ ਆ।
ਠੀਕ ਹੈ ਜੀ।
ਹਾਂਜੀ,
ਇਹ ਕ੍ਰੋਸ ਵਿੱਚ ਆ ਗਈ ਆ?
ਹਾਂ, ਕ੍ਰੋਸ ਆ। ਬਾਕੀ ਚਵਾ ਚਵੂ ਤੇ ਥਣ ਥੁਣ ਵੇਖੋ ਕਿੱਡਾ ਚੰਗਾ, ਭਲੀ ਵੀ ਬੜੀ ਆ।
ਠੀਕ ਹੈ, ਠੀਕ ਹੈ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਤੇ ਖੋਲਿਓ ਬਾਈ ਜੀ ਫਿਰ। ਲਓ ਭਾਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ।
ਬਿੰਦ ਖੋਲ, ਥਣ ਵੀ ਬੜਾ ਚੰਗਾ ਲੱਗਾ।
ਤੇ ਪਹਿਲਾ ਸੂਆ ਸੂਈ ਕਿ ਦੂਜਾ?
ਪਹਿਲਾ ਸੂਆ, ਪਹਿਲਾ ਚੌਗੀ, ਮੂੰਹ ਮੂੰਹ ਪੁੱਟ ਕੇ ਦਿਖਾ ਦਿੰਦੇ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਪਹਿਲਣ ਹੀ ਵੈੜ ਆ ਤੇ ਇਸ ਟਾਈਮ ਜਿਹੜਾ ਦਸ ਲੀਟਰ ਬਿਲਕੁਲ ਬੌਲਾ ਤਿਆਰ ਆ। ਤੇ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਚਵਾਈ ਜਾਊਗੀ ਭਾਜੀ?
ਦੁੱਧ ਵੀਰ ਜੀ ਚਲੋ ਬਹੁਤਾ ਨਹੀਂ, ਆਪਾਂ ਪੰਦਰਾਂ ਕਿਲੋ ਦਾ ਆਰਾਮ ਨਾਲ ਦੇ ਦੂ। ਨਿੱਗਰ ਨੁੱਗਰ ਬੜੀ ਆ, ਲੇਵਾ ਵੇਖੋ ਕਿਦਾਂ ਦਾ।
ਠੀਕ ਹੈ, ਠੀਕ ਹੈ। ਲਓ ਭਾਜੀ, ਕ੍ਰੋਸ ਵਿੱਚ ਆ ਤੇ ਤੁਹਾਨੂੰ ਪਤਾ ਕ੍ਰੋਸ ਪਸ਼ੂ ਦੇ ਗਾਂ ਗਰਮੀ ਗੁਰਮੀ ਵਾਸਤੇ ਵੀ ਸਹੀ ਆ।
ਹਾਂ, ਤੇ ਵੈੜ ਵੀ ਕਾਲੀ ਸ਼ਾਹ ਤੇ ਥਣ ਵੀ ਕਾਲਾ ਲੱਗਾ, ਵੇਖੋ ਕਾਲੇ ਥਣ ਦੀ ਗਾਂ ਬੜੀ ਚੰਗੀ ਨਿਕਲਦੀ ਆ।
ਠੀਕ ਹੈ, ਠੀਕ ਹੈ ਜੀ।
ਹਾਂ, ਵੇਖੋ
ਤੇ ਲਾਗੇ ਨੂੰ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ ਤੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਤੁਸੀਂ ਚੈੱਕ ਕਰ ਸਕਦੇ ਜੇ।
ਥਣ ਬਹੁਤ ਚੰਗਾ ਕੱਢਿਆ ਵੱਛੀ ਨੇ।
ਤੇ ਥਣ ਵੀ ਬਹੁਤ ਚੰਗਾ ਲੱਗਾ ਪਹਿਲਾਂ ਨੂੰ ਹੀ।
ਰੱਖ ਇਹਨੂੰ ਫੜ ਮਾੜਾ ਜਿਹਾ, ਆਹ ਦੰਦ ਚੈੱਕ ਕਰਾ ਦਈਏ ਮਾੜੇ ਜਿਹੇ। ਚੱਲ ਪਿਓਰ ਚੌਗੀ ਵੇਖ ਲਓ।
ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ, ਪਿਓਰ ਚਾਰ ਦੰਦ ਆ।
ਹਾਂ,
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਤੇ ਨਿੱਕੇ ਨਿੱਕੇ ਕਰਨੇ ਅੱਜ, ਬਿਲਕੁਲ ਸਹੀ ਮੁੱਲ, ਜਿ- ਜਿੰਨੇ ਕੁ ਮਤਲਬ ਉਸੇ ਵੇਲੇ ਮਾਲ ਵੇਚਦੇ ਜਿਹੜਾ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਮੁੱਲ ਭਾਵੇਂ ਪੰਜਾਹ ਪਚਵੰਜਾ ਜੋ ਮਰਜ਼ੀ ਕਰ ਲਈਏ, ਪੰਜਤਾਲੀ ਹਜ਼ਾਰ ਦੀ ਦੇ ਦਈਏ,
ਛੱਡ ਦਈਏ ਯਾਰ
ਤਿੰਨ ਹੀ ਛੱਡ ਦਈਏ, ਬਤਾਲੀ ਦੀ ਦੇ ਦਾਂਗੇ।
ਬਤਾਲੀ ਦੀ?
ਵੱਛੀ ਵੇਲੋ ਕਿੰਨੀ ਚੰਗੀ ਹੈ, ਭਾਵੇਂ ਦੋ ਤਿੰਨ ਡੰਗ ਜਿੰਨੇ ਮਰਜ਼ੀ ਕੋਈ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਤਾਲੀ ਹਜ਼ਾਰ ਦੀ।
ਹੁਣ ਮੰਨ ਲਓ ਦਸ ਕੁ ਕਿਲੋ ਤੋਂ ਸਟਾਰਟ ਹੈ ਦੁੱਧ, ਪੰਦਰਾਂ ਕਿਲੋ ਵੈੜ ਦੇ ਦੂਗੀ ਬੜੇ ਆਰਾਮ ਨਾਲ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਨਿੱਕਾ ਜਿਹਾ ਮੁੱਲ ਕੀਤਾ ਵੀਰ ਨੇ।
ਸਾਂਭੀ ਸੁੰਭੀ ਚੰਗੀ ਹੈ।
ਤੇ ਆ ਜਾਓ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੀਰ ਜੀ ਗੱਭਣ ਆ ਤੇ ਨਾਲ ਦੁੱਧ ਦਿੰਦੀ ਆ।
ਅੱਛਾ ਜੀ,
ਹਾਂਜੀ, ਇਹ ਚਾਰ ਮਹੀਨੇ ਤੋਂ ਵੱਧ ਹੀ ਗੱਭਣ ਆ, ਸਾਢੇ ਚੌਂ ਦੀ ਹੋਊਗੀ।
ਅੱਛਾ ਜੀ, ਤੇ
ਹਾਂ, ਤੇ ਛੇ ਕਿਲੋ ਇਸ ਦੁੱਧ ਪੰਜਾਂ ਦੀ ਗਰੰਟੀ ਆ। ਪੰਜ ਕਿਲੋ ਦੁੱਧ ਖੁੱਲਾ ਡੁੱਲਾ ਦੋਵੇਂ ਟਾਈਮ ਮਿਲਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ,
ਤੇ ਬਾਕੀ ਥਣ ਥੁਣ ਬੜਾ ਚੰਗਾ ਵੇਖ ਲਓ।
ਤੇ ਟਾਈਮ ਮਾੜਾ ਜਿਹਾ ਦੱਸ ਦਿਓ, ਇੱਕ ਵਾਰ ਦਿਖਾ ਦਈਏ।
ਟਾਈਮ ਵੀ ਹਲੇ
ਲਓ ਬਾਈ, ਇਹ ਵੀ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ।
ਫੋਨ ਕਿੱਥੇ ਆ? ਫੋਨ ਕਰ ਟਾਈਮ ਇੱਥੋਂ ਹੀ ਵਿਖਾ ਦਿਓ, ਸਾਡੇ ਤੇ ਫੋਨ ਘਰ ਜੇ ਚਾਰਜ ਲੱਗਾ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਚੰਗਾ ਵਾ। ਤੇ ਸਾਢੇ ਕੁ ਚੌਵਾਂ ਮਹੀਨਿਆਂ ਦੀ ਗੱਭਣ ਆ।
ਸਿੱਧੀ ਤੋਰ।
ਤੇ ਇੱਕ ਡੇਢ ਸਾਢੇ ਬਾਰਾਂ।
ਚਵਾਂ ਤੋਂ ਬਾਹਰ ਹੀ ਆ ਮੰਨ ਲਓ,
ਠੀਕ ਹੈ। ਲਓ ਬਾਈ, ਸਾਢੇ ਕੁ ਬਾਰਾਂ ਦਾ ਟਾਈਮ ਜੇ, ਤੇ ਵੀਰ ਭਰਾ ਕੋਈ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ।
ਚਵਾਂ ਮਹੀਨੇ ਤੋਂ ਬਾਹਰ ਬਾਹਰ ਹੀ ਆ। ਹਾਂ ਗੱਬਣ ਤੇ ਦੁੱਧ ਤੁਸੀਂ ਪੰਜ ਕਿਲੋ ਪੱਕਾ ਗਿਣ ਲਓ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ। ਤੇ ਕੀ ਮੁੱਲ ਭਾਜੀ ਦਾ ਫਿਰ?
ਮੁੱਲ ਵੀਰ ਜੀ ਇਹਦਾ ਵੀ ਤੀਹ ਬੱਤੀ ਜੋ ਮਰਜ਼ੀ ਕਰ ਲਈਏ, ਤੇ ਅਠਾਈ ਹਜ਼ਾਰ ਦੀ ਦੇ ਦਈਏ,
ਅੱਛਾ ਜੀ। ਕਰਦੀ ਛੱਡ ਦਈਏ ਹਜ਼ਾਰ ਮਾਂ ਦਾ।
ਹਜ਼ਾਰ ਛੱਡ ਦਈਏ, ਸਤਾਈ ਦੀ ਦੇ ਦਈਏ, ਉਹ ਚੋਂ ਵੀ ਪੰਜ ਸੌ ਛੋਟ ਕਰਾਂ, ਸਾਢੇ ਛੱਬੀ ਦੀ ਦੇ ਦਾਂਗੇ।
ਹਾਂ, ਠੀਕ ਹੈ। ਲਓ ਬਾਈ ਜੀ, ਸਾਢੇ ਛੱਬੀ ਹਜ਼ਾਰ ਦੀ ਤੋਕੜ ਗੱਭਣ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ, ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਵੇਖ ਲਓ ਵੈੜ ਕਿੱਡੀ ਵੱਡੀ ਆ, ਭਲੀ ਜੁੜੀ ਪੂਰੀ ਆ। ਹਾਂ
ਤੇ ਆ ਜਾਓ ਹੁਣ, ਦੱਸਿਓ ਭਾਜੀ ਇਹਦਾ ਨੰਬਰ।
ਵੇਖੋ ਝੋਟੀ ਆ ਨਗੀਨਾ, ਪੰਜਾਂ ਮਹੀਨਿਆਂ ਦੀ ਗੱਭਣ ਆ, ਚੈੱਕ ਕਰਾ ਕੇ ਆਪਾਂ ਤਸੱਲੀ ਕੀਤੀ ਆ।
ਅੱਛਾ ਜੀ। ਠੀਕ ਹੈ ਜੀ।
ਤੇ ਪੰਜ ਕਿਲੋ ਦੇ ਦੁੱਧ ਗਿਣ ਲਓ, ਦੁੱਧ ਛੇ ਹੀ ਹੋਊ ਝੋਟੀ ਥੱਲੇ, ਤੇ ਦੋਵੇਂ ਟਾਈਮ ਮਿਲਦੀ ਹੈ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਾਲੀ ਸ਼ਾਹ ਆ, ਪੂਛ ਤੱਕ ਹੀ ਵੇਖ ਲਓ ਸਿਰ ਤੋਂ ਰੱਖ ਕੇ।
ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਜੈਡ ਬਲੈਕ।
ਤੇ ਪਹਿਲਾ ਸੂਆ ਜੇ, ਦੂਜੇ ਲਈ ਗਾਂ ਗੱਭਣ ਜੇ।
ਠੀਕ ਹੈ, ਠੀਕ ਹੈ ਜੀ। ਜੈਡ ਬਲੈਕ ਆ ਜੀ ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਲਾਗੇ ਤੋਂ ਕਰੋ ਚੈੱਕ।
ਹਾਂਜੀ, ਲੇਵੇ ਦੀ ਵੇਖੋ ਕਿੰਨੀ ਸਾਫ਼ ਝੋਟੀ।
ਇਹ ਸੱਜਰ ਨੇ ਕਿੰਨਾ ਕੁ ਚਵਾਇਆ ਭਾਜੀ ਫਿਰ?
ਸੱਜਰ ਵੀਰ ਜੀ ਪਹਿਲਣ ਕਿਤੇ ਦਸ ਗਿਆਰਾਂ ਕਿਲੋ ਦਿੰਦੀ ਰਹੀ, ਐਰਕਾ ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਦੇਈ ਜਾਊਗੀ। ਤੇ ਹੁਣ ਵੀ ਦੁੱਧ ਇਹਨੇ ਮੰਨ ਲਓ ਹਰੇ ਤੱਕ ਦੇਈ ਜਾਣਾ, ਜਿੰਨ ਚਿਰ ਹਰਿਆ ਮਿਲਦਾ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਜਾਂ ਮਹੀਨਿਆਂ ਦੀ ਗੱਭਣ ਤੇ ਪੰਜ ਲੀਟਰ ਬਿਲਕੁਲ ਰੈਡੀ ਦੁੱਧ ਆ।
ਤੇ ਗਰਮੀ 'ਚ ਫੇਰ ਸੂ ਪੈਣਾ ਇਹਨੇ। ਤੇ ਪੰਜਾਂ ਮਹੀਨੇ ਦੇ ਕੋਈ ਡਾਕਟਰ ਆਪਣਾ ਲੈ ਆਵੇ, ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ ਜੀ।
ਤੇ ਥਾਣੂ ਵੇਖੋ ਕਿੰਨਾ ਚੰਗਾ ਲੱਗਾ, ਲੇਵੇ ਦੀ ਇੰਨੀ ਸਾਫ਼ ਹੈ ਵੀ ਗੱਲ ਹੀ ਛੱਡ ਦੇ ਇੱਧਰ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਸਿੰਗਲ ਹੱਡੀ ਦੀ ਝੋਟੀ ਆ ਵੇਖੋ।
ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਸਿੰਗਲ ਹੱਡੀ, ਇਹੋ ਜਿਹੇ ਪਸ਼ੂ ਬਹੁਤ ਘੱਟ ਲੱਭਦਾ।
ਹਾਂ,
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੁਹਾਡੇ ਕੋਲ ਕਰਾਉਣਾ ਇਹਦਾ ਸੱਤਰ ਹੀ ਦੇ ਦਈਏ, ਜਿੰਨੇ ਤੁਸੀਂ ਕਹੋਗੇ ਦੇ ਦਾਂਗੇ, ਜਿੰਨੇ ਦੀ ਕਹਿ ਦੋਗੇ।
ਨਹੀਂ, ਦੱਸ ਦਿਓ ਤੁਸੀਂ ਆਪ। ਨਹੀਂ ਹੋਣਾ, ਦੱਸ ਦਿਓ ਤੁਸੀਂ ਆਪ ਹੀ।
ਨਹੀਂ ਤੁਸੀਂ ਦੱਸੋ ਅੱਜ।
ਦੋ ਛੱਡ ਦੀ ਯਾਰ।
ਨਹੀਂ ਵੱਧ ਹੀ ਛੱਡੀਏ, ਪੈਂਹਠ ਦੀ ਦੇ ਦਈਏ।
ਹੂੰ ਕਿੰਨਾ? ਤਿੰਨ ਪੈਂਹਠ ਦੀ ਤੇ ਛੱਡ ਦੋ ਫਿਰ ਪੰਜ ਸੱਤ ਸੌ ਹੋਰ ਫਿਰ।
ਆਹੋ ਹੋਰ ਛੱਡ ਦਈਏ, ਜਿੰਨਾ ਤੁਸੀਂ ਕਹਿੰਦੇ ਛੱਡ ਦਿੰਦੇ ਆ।
ਜਾਣ ਦੋ ਫਿਰ, ਹਜ਼ਾਰ ਛੱਡ ਦੋ ਫਿਰ ਤੇ।
ਬਾਹਠ ਹਜ਼ਾਰ ਦੀ ਹਾਂ ਨਾ ਵੀਰ ਜੀ ਦੇ ਦੇਣੀ, ਬਿਲਕੁਲ ਜਾਇਜ਼ ਮੁੱਲ।
ਠੀਕ ਹੈ। ਲਓ ਬਾਈ ਜੀ, ਬਾਹਠ ਹਜ਼ਾਰ ਦੀ ਤੋਕੜ ਗੱਭਣ, ਬਿਲਕੁਲ ਜਾਇਜ਼ ਮੁੱਲ ਆ ਤੇ ਜੈਡ ਬਲੈਕ ਵਿੱਚ ਆ ਗਈ।
ਵੇਖ ਲਓ ਝੋਟੀ ਕਿੱਦਾਂ ਦੀ ਆ, ਕਾਲੀ ਸ਼ਾਹ ਤੇ ਪਲੀ ਜੁੜੀ ਝੋਟੀ ਆ। ਹਾਂ, ਇਹ ਚੋਂ ਮੇਰਾ ਵੀ ਹੁਣ ਨਾ ਕੋਈ ਕਵੇ, ਛੋਟ ਛਾੜ ਹੀ ਕਰਾਂਗੇ ਸੌ ਪੰਜਾਹ ਜਿਹੜੀ ਕਰਨੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਛੋਟ ਛੱਪੇ ਵਾਲਾ ਬਾਈ ਨੇ ਮੁੱਲ ਕੀਤਾ ਵਾ ਤੇ ਆ ਜਾਓ ਆਂਟੀ ਦੇ ਛੋਟ ਤੁਹਾਨੂੰ।
ਹਾਂ, ਆ ਮੈਂ ਛੇ ਮਹੀਨੇ ਦੀ ਗੱਭਣ ਜੇ, ਇਹ ਅੱਠੀ ਵਾਰੀ ਸਵੇਰੇ ਦੁੱਧ ਦਿੰਦੀ ਤਿੰਨ ਕਿਲੋ, ਜਿਹੜਾ ਮਰਜ਼ੀ ਆਣ ਕੇ ਚੈੱਕ ਕਰਾ ਲੇ, ਛਿਆਂ ਤੋਂ ਬਾਹਰ ਹੀ ਉਹ ਅੰਦਰ ਨਹੀਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ। ਲਓ ਬਾਈ, ਛੇ ਚੈੱਕ ਪਾਸ ਆ ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ।
ਤੀਸਰੇ ਸੂਏ ਸੂਣਾ ਜੇ ਗਾਂ ਨੇ,
ਤੇ ਇਹਨੇ, ਠੀਕ ਹੈ ਜੀ, ਇਹਨੇ ਕਿੰਨਾ ਕੁ ਚਵਾਇਆ ਫਿਰ ਸੱਜਰ ਨੇ?
ਤੀਜੇ ਸੂਏ ਸੂਣੀ ਜੇ। ਦੁੱਧ ਵੀਰ ਜੀ ਦਸ ਗਿਆਰਾਂ ਬਾਰਾਂ ਕਿਲੋ ਦੇ ਦਿੰਦੀ ਰਹੀ ਆ, ਤੇ ਮਤਲਬ ਮਾਲ ਜ਼ਿਆਦੇ ਚਵਾਈ ਮੈਂ।
ਅੱਛਾ ਅੱਛਾ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਇਹ ਵੀ ਗਿਆਰਾਂ ਬਾਰਾਂ ਲੀਟਰ ਸੱਜਰ ਨੇ ਚਵਾਇਆ ਵਾ ਤੇ ਕੱਦ ਵਜਨ ਵੀ ਬਹੁਤ ਚੰਗਾ ਇਹਦਾ।
ਤੇ ਵੱਡੀ ਆ ਮੈਂ, ਕੱਦ ਵਜਣ ਵਾਲੀ ਆ,
ਤੇ ਇਸ ਟਾਈਮ ਜਿਹੜਾ ਇੱਕ ਟਾਈਮ ਹੀ ਮਿਲਦੀ ਆ ਤਿੰਨ ਲੀਟਰ ਦੁੱਧ, ਬਿਲਕੁਲ ਇਹਦਾ ਵੀ ਤਿਆਰ ਆ।
ਤੇ ਥਣ ਥੁਣ ਬੜਾ ਚੰਗਾ ਲੱਗਾ। ਤੇ ਛਿਆਂ ਤੋਂ ਬਾਹਰ ਹੀ ਗੱਬਣ ਜੇ, ਅੰਦਰ ਨਹੀਂ ਆ।
ਠੀਕ ਹੈ, ਠੀਕ ਹੈ। ਲਓ ਬਾਈ, ਛੇਆਂ ਤੋਂ ਬਾਹਰ ਹੀ ਆ, ਕੋਈ ਸਵਾ ਛੇ ਲਾ ਲਓ, ਕੋਈ ਸਾਢੇ ਛੇ ਆਸ ਪਾਸ।
ਹਾਂਜੀ, ਤੇ ਥਣ ਵੇਖੋ ਕਿੰਨਾ ਚੰਗਾ, ਚਵਾਈ ਵਚੂਈ ਬੜੀ ਐ।
ਠੀਕ ਹੈ, ਠੀਕ ਹੈ ਬਾਈ। ਲਓ ਵੀ ਵੀਰ ਜੀ, ਲਾਗੇ ਤੋਂ ਤੁਸੀਂ ਕਰ ਸਕਦੇ ਚੈੱਕ ਥਣਾਂ ਦਾ ਸਾਈਜ਼ ਗੈਪ।
ਤੇ ਕੱਦ ਕਾਠ ਵੱਲੋਂ ਬਹੁਤ ਹੀ ਚੰਗੀ ਆ। ਤੇ ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਵੀ ਮੁੱਲ ਤਾਂ ਸੱਠ ਕਰਦੇ, ਜਿੰਨੇ ਦੇ ਜਾਂਦੇ ਦੇ ਦਿੰਦੇ।
ਨਹੀਂ, ਦੱਸ ਦੋ ਆਪ ਹੀ।
ਪਚਵੰਜਾ ਹੀ ਦੇ ਦਈਏ।
ਛੱਡ ਦੋ ਫਿਰ ਹਜ਼ਾਰ ਹੋਰ ਕੇ।
ਜਿੰਨਾ ਤੁਸੀਂ ਆਂਦੇ ਛੱਡ ਦਿੰਦੇ, ਹੋਰ ਛਡਾ ਲਓ ਛਡਾਉਣਾ।
ਦੋ ਛੱਡ ਦਈਏ।
ਹਾਂ ਨਾ, ਬਵੰਜਾ ਦੀ।
ਚਲੋ ਭਾਜੀ, ਤਿੰਨ ਹੀ ਛੱਡਤਾ ਇਹ ਬਵੰਜਾ ਹਜ਼ਾਰ।
ਉਹ 'ਚੋਂ ਛੋਟ ਕਰ ਦਾਂਗੇ, ਪੰਜ ਸੌ ਛੋਟ ਕਰ ਦਾਂਗੇ, ਸਾਢੇ ਇਕਵੰਜਾ ਹੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਢੇ ਇਕਵੰਜਾ ਹਜ਼ਾਰ ਦੀ।
ਹਾਂਜੀ, ਠੀਕ ਹੈ, ਜ਼ਿਆਦਾ ਤਾਂ ਨਹੀਂ ਰੇਟ ਹੋਣਾ ਹੈਂ?
ਨਹੀਂ, ਬਿਲਕੁਲ ਬਿਲਕੁਲ ਨਾਰਮਲ ਰੇਟ ਹੈ ਬਿਲਕੁਲ ਹੀ।
ਮੈਂ ਜਾਇਜ਼ ਹੀ ਰੱਖਣਾ ਕੰਮ ਅੱਜ।
ਤੇ ਲਓ ਬਾਈ ਜੀ, ਬਿਲਕੁਲ ਹੀ ਨਾਰਮਲ ਰੇਟ ਕੀਤੇ ਬਾਈ ਨੇ, ਤੇ ਜੇ ਤੂੰ ਛੋੜ ਛੱਪਾ ਹੀ ਹੋਣਾ ਵਾ।
ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।